ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਇਤਿਹਾਸਕ ਲੜੀ ਦੇ ਅੰਦਰ ਅੱਜ ਅਸੀਂ ਸਰਵਣ ਕਰਾਂਗੇ ਕਿ ਗੁਰੂ ਅੰਗਦ ਦੇਵ ਜੀ ਨੇ ਯੋਗ ਮੌਕਾ ਜਾਣ ਕੇ ਸਭ ਸੰਗਤ ਵਿੱਚ ਐਲਾਨ ਕਰ ਦਿੱਤਾ ਕਿ ਗੁਰੂ ਨਾਨਕ ਦੇਵ ਜੀ ਵੱਲੋਂ ਬਖਸ਼ੀ ਸਿੱਖੀ ਪ੍ਰਚਾਰ ਦੀ ਜ਼ਿੰਮੇਵਾਰੀ ਉਹਨਾਂ ਪਿੱਛੋਂ ਬਾਬਾ ਅਮਰਦਾਸ ਜੀ ਹੀ ਨਿਭਾਉਣਗੇ। ਜਨਵਰੀ 1552 ਅਥਵਾ 1 ਮਾਘ ਸੰਮਤ 1608 ਨੂੰ ਗੁਰੂ ਅੰਗਦ ਦੇਵ ਜੀ ਨੇ ਸਭ ਸੰਗਤ ਨੂੰ ਇਕੱਤਰ ਕਰਕੇ ਬਾਬਾ ਅਮਰਦਾਸ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਦੀ ਗੱਦੀ ਭਾਵ ਧਰਮ ਪ੍ਰਚਾਰ ਦੀ ਜ਼ਿੰਮੇਵਾਰੀ ਸੌਂਪ ਦਿੱਤੀ। ਗੁਰੂ ਨਾਨਕ ਦੇਵ ਜੀ ਦੀ ਬਾਣੀ ਜੋ ਗੁਰੂ ਨਾਨਕ ਸਾਹਿਬ ਨੇ ਇਕੱਤਰ ਕਰ ਰੱਖੀ ਸੀ ਦਾ ਸੰਪੂਰਨ ਸੰਗ੍ਰਹਿ ਆਪਣੀ ਰਚੀ ਬਾਣੀ ਸਮੇਤ ਗੁਰੂ ਅਮਰਦਾਸ ਜੀ ਦੇ ਸਪੁਰਦ ਕਰ ਦਿੱਤਾ। ਗੁਰੂ ਅਮਰਦਾਸ ਜੀ ਨੇ ਮਾਇਆ ਦੇ ਮੋਹ ਦਾ ਗੁਰਮਤਿ ਆਸ਼ੇ ਅਨੁਸਾਰ ਪੂਰਨ ਤਿਆਗ ਕੀਤਾ ਹੈ। ਅਮਲੀ ਤੌਰ ਤੇ ਸਿੱਖੀ ਦੀ ਪੂਰਨ ਕਮਾਈ ਕੀਤੀ ਹੈ। ਗੁਰੂ ਔਰ ਸੰਗਤ ਦੀ ਸੇਵਾ ਦੀ ਤਾਂ ਸਦਾ ਲਈ ਇੱਕ ਮਿਸਾਲ ਕਾਇਮ ਕਰ ਦਿੱਤੀ ਹੈ। ਜੋ ਵੀ ਸੇਵਾ ਕੀਤੀ ਹੈ ਪੂਰਨ ਸ਼ਰਧਾ ਨਾਲ ਦਿਲੋਂ ਮਨੋਂ ਕੀਤੀ ਹੈ। ਇਸ ਤਰ੍ਹਾਂ ਜਨਵਰੀ ਸੰਨ 1552 ਨੂੰ ਗੁਰੂ ਅਮਰਦਾਸ ਜੀ ਉੱਤੇ ਗੁਰੂ ਨਾਨਕ ਪਾਤਸ਼ਾਹ ਨੂੰ ਗੱਦੀ ਦੀ ਤੀਜੀ ਥਾਵੇਂ ਗੁਰਮਤਿ ਪ੍ਰਚਾਰ ਦੀ ਸਾਰੀ ਜ਼ਿੰਮੇਵਾਰੀ ਆ ਪਈ। ਇਸ ਸਮੇਂ ਆਪ ਜੀ ਦੀ ਉਮਰ 73 ਕੁ ਸਾਲਾਂ ਦੀ ਸੀ। ਲਗਾਤਾਰ 11 ਸਾਲ ਦੇ ਲੰਮੇ ਸਮੇਂ ਤੱਕ ਗੁਰਦੇਵ ਗੁਰੂ ਅੰਗਦ ਦੇਵ ਜੀ ਦੀ ਸੰਗਤ ਕਰਨ, ਸੇਵਾ ਕਰਨ ਅਤੇ ਅਮਲੀ ਤੌਰ ਤੇ ਬਾਣੀ ਦੇ ਦਰਸਾਏ ਸ਼ੁਭ ਹੁਕਮਾਂ ਸਿਧਾਂਤਾਂ ਦੇ ਸੰਪੂਰਨ ਤੌਰ ਤੇ ਜਾਣੂ ਹੋਣ ਦੇ ਨਾਲ ਨਾਲ ਗੁਰੂ ਦੀ ਪਾਰਸ ਕਲਾ ਵਰਤ ਜਾਣ ਕਾਰਨ ਆਪ ਅੰਦਰ ਗੁਰੂ ਨਾਨਕ ਸਾਹਿਬ ਤੇ ਗੁਰੂ ਅੰਗਦ ਦੇਵ ਜੀ ਦੇ ਸ਼ੁਭ ਗੁਣ ਆ ਚੁੱਕੇ ਸਨ। ਗੁਰੂ ਅੰਗਦ ਦੇਵ ਜੀ ਦੇ ਸਾਹਿਬਜ਼ਾਦੇ ਦਾਤੂ ਜੀ, ਅਰਦਾਸੂ ਜੀ ਇਸ ਹਕੀਕਤ ਨੂੰ ਨਹੀਂ ਸਨ ਸਮਝ ਸਕੇ ਅਤੇ ਗੁਰੂ ਬਣਨ ਲਈ ਨਿਰਰਥਕ ਹੱਥ ਪੈਰ ਮਾਰ ਰਹੇ ਸਨ। ਗੁਰੂ ਅਮਰਦਾਸ ਜੀ ਅੱਗੇ ਨਿਮਰਤਾ ਸਹਿਤ ਝੁਕਣਾ ਤਾਂ ਕਿਤੇ ਰਿਹਾ, ਹੰਕਾਰ ਔਰ ਹਠ ਵਿੱਚ ਆ ਕੇ ਗੁਰੂ ਅਮਰਦਾਸ ਜੀ ਦਾ ਨਿਰਾਦਰ ਕਰਨ ਦਾ ਬਜਰ ਅਪਰਾਧ ਵੀ ਇਹਨਾਂ ਨੇ ਕੀਤਾ। ਮੁਕਾਬਲੇ ਤੇ ਗੱਦੀ ਲਗਾਉਣ ਦੇ ਨਿਰਰਥਕ ਯਤਨ ਅਰਸੇ ਤੱਕ ਕਰਦੇ ਰਹੇ, ਜਿਸ ਦਾ ਵੇਰਵਾ ਅੱਗੇ ਚੱਲ ਕੇ ਦਿੱਤਾ ਜਾਵੇਗਾ। ਖਿਮਾ ਸਰੂਪ ਸਤਿਗੁਰੂ ਅਮਰਦਾਸ ਜੀ ਨੇ ਸਭ ਕੁਝ ਦੇਖ ਕੇ ਵੀ ਅਣਡਿੱਠ ਕਰ ਛੱਡਿਆ। ਅਸਲ ਗੱਲ ਤਾਂ ਇਹ ਹੈ ਕਿ ਆਪ ਦੀ ਆਤਮਿਕ ਅਡੋਲਤਾ ਅਤੇ ਧੀਰਜ ਆਪਣੀ ਮਿਸਾਲ ਆਪ ਸਨ। ਸੱਤੇ ਰਬਾਬੀ ਨੇ ਆਪ ਦੇ ਇਹਨਾਂ ਗੁਣਾਂ ਦਾ ਜ਼ਿਕਰ ਝੱਖੜ ਵਾਉ ਨਾ ਡੋਲਈ ਪਰਬਤ ਮੇਰਾਣ ਕਹਿ ਕੇ ਕੀਤਾ ਹੈ। ਆਪ ਜੀ ਵਿੱਚ ਗੁਰੂ ਨਾਨਕ ਔਰ ਗੁਰੂ ਅੰਗਦ ਦੇਵ ਜੀ ਦੇ ਸ਼ੁਭ ਗੁਣ ਹੋਣ ਦੀ ਗੱਲ ਪਿਓ ਦਾਦੇ ਜੇ ਵੇਹਾ ਪੋਤਾ ਪ੍ਰਵਾਨ ਕਹਿ ਕੇ ਕੀਤੀ ਗਈ ਹੈ।